ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਰੋਡੇ, ਜ਼ਿਲ੍ਹਾ ਦੋਸਤੋ ਮੋਗਾ ਤੇ ਤਹਿਸੀਲ ਦੋਸਤੋ ਇਸ ਪਿੰਡ ਨੂੰ ਬਾਘਾ ਪੁਰਾਣਾ। ਜਿਹੜੇ ਘਰ ਚੋਂ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਦੋਸਤੋ, ਇੱਥੇ ਵਿਕਰੀ ਵਾਸਤੇ ਪਸ਼ੂ ਆਉਂਦੇ ਆ, ਬਾਈ ਹਰਿਆਣੇ ਦੇ ਵਿੱਚੋਂ ਪਸ਼ੂ ਲੈ ਕੇ ਆਉਂਦਾ ਹੈ। ਅੱਜ ਇਸ ਘਰ ਦੇ ਵਿੱਚੋਂ ਚਾਰ ਨਗ ਤੁਹਾਨੂੰ ਦਿਖਾਊਂਗਾ, ਜਿਹਦੇ ਵਿੱਚ ਇੱਕ ਦੋਸਤੋ ਇਹ ਤਿਆਰ ਗਾਂ, ਇਹਨਾਂ ਤੋਂ ਇਲਾਵਾ ਤਿੰਨ ਝੋਟੀਆਂ ਇੱਧਰਲੇ ਪਾਸੇ ਦਿਖਾਊਂਗਾ, ਇੱਕ ਨੀਲੀ ਰਾਵੀ, ਦੋ ਝੋਟੀਆਂ ਜਿਹੜੀਆਂ ਦੋਸਤੋ ਹਰਿਆਣੇ ਦੇ ਵਿੱਚੋਂ ਆਈਆਂ ਹੋਈਆਂ ਮੁਰ੍ਹਾ ਨਸਲ ਦੀਆਂ ਇਹ, ਠੀਕ ਹੈ ਜੀ। ਵੈਸੇ ਇਸ ਵੀਰ ਦਾ ਵੀ ਕੰਮ ਬਿਲਕੁਲ ਸਾਫ਼ ਸੁਥਰਾ ਹੋਊਗਾ, ਬਹੁਤ ਸੋਹਣੀਆਂ ਸ਼ੌਕੀਨ ਝੋਟੀਆਂ ਇਸ ਘਰ ਦੇ ਵਿੱਚੋਂ ਤੁਹਾਨੂੰ ਦਿਖਾਉਂਦੇ ਹੀ ਰਹੀਦਾ, ਠੀਕ ਹੈ ਜੀ। ਤੇ ਇਹ ਵੀ ਝੋਟੀਆਂ ਦੋਸਤੋ ਸਾਫ਼ ਸੁਥਰੀਆਂ ਹੋਣਗੀਆਂ, ਥਣ ਥੁਣ ਸਾਫ਼ ਸੁਥਰੇ ਹੋਣਗੇ ਸਾਰੀਆਂ ਦੇ। ਤੇ ਵੈਸੇ ਨਗ ਦੋਸਤੋ ਇਹ ਚਾਰ, ਚਾਰੇ ਤੋਰਾਂਗੇ, ਤਸੱਲੀ ਤੁਹਾਨੂੰ ਕਰਾ ਦੂੰਗਾ। ਜਿਹੜਾ ਵੀ ਜਾਨਵਰ ਪਸੰਦ ਆਊਗਾ, ਆ ਕੇ ਪ੍ਰੋਪਰ ਤਸੱਲੀ ਦੇ ਨਾਲ ਤੁਸੀਂ ਇੱਥੋਂ ਖਰੀਦ ਸਕਦੇ ਹੋ। ਤੇ ਬਾਕੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ?
ਬਹੁਤ ਵਧੀਆ ਜੀ।
ਪਸ਼ੂ ਵਿਕਰੀ ਵਾਸਤੇ ਹੁੰਦੇ ਆ ਆਪਣੇ ਕੋਲ?
ਹਾਂਜੀ, ਹਾਂਜੀ, ਹਾਂਜੀ ਬਾਈ।
ਠੀਕ ਹੈ। ਅੱਛਾ, ਕਾਫੀ ਟਾਈਮ ਪਹਿਲਾਂ ਵੀ ਵੀਡੀਓ ਬਣੀ ਆ ਇੱਥੋਂ ਤੇ ਪਸ਼ੂ ਹਰਿਆਣੇ ਚੋਂ ਆਉਂਦੇ ਹਨ?
ਹਾਂਜੀ, ਹਾਂਜੀ ਬਾਈ।
ਅੱਜ ਕਿੰਨੇ ਪਸ਼ੂ ਆਏ ਉਧਰੋਂ?
ਅੱਜ ਦੋ ਪਸ਼ੂ ਆਏ ਜੀ, ਉਹ ਜਿਹੜੀਆਂ ਕਾਲੀਆਂ ਝੋਟੀਆਂ।
ਅੱਛਾ।
ਆਹ ਗਾਂ ਤੇ ਆਹ ਝੋਟੀ ਹੈ ਇੱਥੋਂ ਦੀ ਹੈ।
ਇਹ ਆਪਣੇ ਠੀਕ ਹੈ।
ਇਹ ਲੋਕਲ ਲਈ ਵੀ ਹੈ। ਹਾਂਜੀ।
ਅੱਛਾ, ਨਾਮ ਮਾੜਾ ਜਿਹਾ ਆਪਣਾ ਕਨਫਰਮ।
ਨਾਂ ਆਪਣਾ ਜਸਵੰਤ ਸਿੰਘ ਹੈ ਜੀ।
ਹਾਂਜੀ।
ਪਿੰਡ ਆਪਣਾ ਰੋਡੇ ਹੈ ਜੀ।
ਹਾਂਜੀ।
ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਆਪਣਾ ਮੋਗਾ ਪੈਂਦਾ ਜੀ।
ਠੀਕ ਹੈ।
ਹਾਂਜੀ ਬਾਈ।
ਤੇ ਅੱਜ ਚਾਰ ਨਗ ਹੈਗੇ ਆ ਦੋਸਤੋ, ਜਿਹਦੇ ਵਿੱਚ ਇੱਕ ਨੀਲੀ ਰਾਵੀ, ਦੋ ਮੁਰ੍ਹਾ ਤੇ ਇੱਕ ਗਾਂ, ਹਨਾ? ਅੱਛਾ, ਗਾਂ ਤੋਂ ਹੀ ਸ਼ੁਰੂ ਕਰੋ।
ਹਾਂਜੀ ਬਾਈ।
ਕੀ ਡਿਟੇਲ ਹੈ ਇਹਦੀ ਗਾਂ ਦੀ?
ਇਹ ਤੀਜਾ ਸੂਆ ਸੂਣ ਦੀ।
ਅੱਛਾ।
ਦੂਜੇ ਸੂਏ ਨੇ ਕੱਢਿਆ 18 ਕਿਲੋ ਦੁੱਧ ਜੀ।
18 ਕਿਲੋ।
ਪਹਿਲੇ ਨੇ 15, ਦੂਜੇ ਸੂਏ 18।
ਅੱਛਾ।
ਹੁਣ ਤੀਜੇ ਸੂਏ ਸੂ ਰਹੀ ਆ।
ਅੱਛਾ।
ਨਹੀਂ, ਸਾਰੇ ਵਪਾਰੀ ਕਹਿੰਦੇ ਦੂਜੇ, ਆਪਾਂ ਤੀਜੇ ਕਹਿੰਦੇ ਜੀ।
ਅੱਛਾ, ਠੀਕ ਹੈ।
ਹਾਂਜੀ, ਹਾਂਜੀ।
ਨਹੀਂ, ਨਹੀਂ, ਸੱਚ ਹੈ ਤੇ ਸੱਚ ਹੀ ਹੈ ਨਾ।
ਠੰਡੀ ਸੀਲ ਇੰਨੀ ਆ ਜੀ। ਠੰਡੀ ਸੀਲ ਦਾ ਕੋਈ ਅੰਤ ਨਹੀਂ।
ਬਾਕੀ ਥਣ ਹਵਾਨਾ ਸੋਹਣਾ।
ਹਾਂਜੀ।
ਕਿੰਨਾ ਪਿਛਲੇ ਸੂਏ ਦੁੱਧ ਦਿੱਤਾ ਨਾ?
18 ਕਿਲੋ ਕੱਢਿਆ।
18 ਕਿਲੋ।
ਹਾਂਜੀ ਬਾਈ।
ਹੁਣ ਤਾਂ ਵੱਧ ਉਮੀਦ ਹੋਊਗੀ, ਹਨਾ?
18 ਦਾ ਕੱਢੂ ਕੱਢੂ, ਜੇ ਕੋਈ ਸੇਵਾ ਵਾਲਾ ਭਾਈ ਲੈ ਗਿਆ, ਉਹ ਵੱਧ ਵੀ ਚੋ ਸਕਦਾ ਬਾਈ।
ਸੇਵਾ ਦੇ ਸਿਰ।
ਬਾਕੀ ਸੇਵਾ ਦੇ ਸਿਰ ਤੇ ਆ ਜੀ।
ਠੀਕ ਹੈ। ਹਾਂਜੀ ਦੋਸਤੋ, ਗਾਂ ਚੰਗੀ ਆ। ਇਹ ਕਿਹੜੀ ਬਰੀਡ ਚ ਆ ਗਈ ਫਿਰ?
ਇਹ ਐਰਸ਼ਾਇਰ ਚ ਪੈਂਦੀ ਹੈ, ਕ੍ਰਾਸ।
ਅੱਛਾ, ਠੀਕ ਹੈ।
ਜਰਸੀ ਦਾ ਤੇ ਐਰਸ਼ਾਇਰ ਦਾ ਮਿਕਸ ਹੀ ਆ।
ਠੀਕ ਹੈ ਦੋਸਤੋ, ਵੈਸੇ ਗਾਂ ਸੋਹਣੀ ਆ, ਸੁਨੱਖੀ ਹੈ, ਠੀਕ ਹੈ। ਬਾਕੀ ਥਣ ਹਵਾਨਾ ਵੀ ਸੋਹਣਾ। ਕਿੰਨੇ ਦਿਨ ਲੈ ਜੂਗੀ ਬਾਈ ਸੂਣ ਦੇ ਵਿੱਚ?
5-4 ਦਿਨ ਲੈ ਜੂ ਬਾਈ।
4-5 ਦਿਨ।
ਹਾਂਜੀ।
ਦੋਸਤੋ, ਤੀਜੇ ਸੂਏ ਲਈ ਇਹ ਤਿਆਰ ਆ ਗਾਂ, ਠੀਕ ਹੈ। 4-5 ਦਿਨਾਂ ਦੀ ਕੱਚੀ ਹੈ, ਠੀਕ ਹੈ ਜੀ। ਗਾਂ ਸੁਨੱਖੀ ਹੈ, ਦੁੱਧ ਵਧੀਆ ਤੁਹਾਨੂੰ ਪਿਆ ਦੂਗੀ ਗਰਮੀ ਗਰਮੀ।
ਇਹ ਗਰਮੀ ਤੋਂ ਰਹਿਤ ਵਾਲੀ ਆ ਜੀ।
ਹਾਂ।
ਇਹਨੇ ਗਰਮੀ ਨਹੀਂ ਬੰਨਣੀ।
ਅੱਛਾ, ਠੀਕ ਹੈ।
ਹਾਂਜੀ, ਹਾਂਜੀ ਬਾਈ।
ਦੋਸਤੋ, ਥਣ ਥੁਣ ਸਾਫ ਸੁਥਰੇ ਹੋਣਗੇ, ਬਾਕੀ ਸੋਹਣਾ ਫਿਕਸ ਜਿਹਾ ਹਵਾਨਾ ਹੋਊਗਾ।
ਦੁੱਧ ਮਹੀਆਂ ਵਰਗਾ। ਹਾਂਜੀ।
ਠੀਕ ਹੈ। ਤੇ ਸਾਫ ਸੁਥਰੇ ਹੋਣਗੇ ਜੀ।
ਥਣ ਥੁਣ ਬਹੁਤ ਚੰਗਾ ਜੀ।
ਰੇਟ ਬਾਈ ਕੀ ਸੋਚਿਆ ਇਹਦਾ?
ਰੇਟ ਇਹਦਾ 65,000 ਰੁਪਇਆ ਜੀ।
ਹਾਂਜੀ।
ਵਿੱਚੋਂ 2000 ਮਾਣ ਕਰਨਾ, 63,000 ਦੀ ਗਾਂ ਦਵਾਂਗੇ ਜੀ।
ਅੱਛਾ, 63,000 ਦੇ।
ਹਾਂਜੀ ਬਾਈ।
ਠੀਕ ਹੈ। ਆਫਰ ਊਫਰ ਵੀ ਲਾਉਣੀ ਕੋਈ?
ਆਫਰ ਕੋਈ ਵੀਰ ਭਰਾ ਆਊਗਾ, ਕੋਈ ਨਹੀਂ, ਮਾਣ ਤਾਣ ਫੁੱਲ ਕਰਾਂਗੇ ਜੀ।
ਅੱਛਾ।
ਬਾਕੀ ਇੱਥੇ ਆਵੇ, ਹਾਂਜੀ। ਆਪਦੀ ਤਸੱਲੀ ਕਰੇ, ਤਸੱਲੀ ਕਰਕੇ ਲਈ ਆਵੇ।
ਹਾਂਜੀ। ਠੀਕ ਹੈ।
ਹਾਂਜੀ ਬਾਈ।
ਪਹੁੰਚ ਪੂੰਚ ਫ੍ਰੀ ਕਰਨੀ ਕੋਈ?
ਪਹੁੰਚ ਜੇ ਕੋਈ ਚਾਰੇ ਲਊਗਾ, ਕਰ ਦਾਂਗੇ ਫੋਨ।
ਕਿੰਨੇ ਕਿਲੋਮੀਟਰ ਤੱਕ?
100 ਕਿਲੋਮੀਟਰ ਤੱਕ ਜੀ।
100 ਕਿਲੋਮੀਟਰ।
ਹਾਂਜੀ ਬਾਈ।
ਚਾਰੇ ਨਗਾਂ।
ਜੇ ਕੱਲੀ ਕੱਲੀ ਦੀ ਨਹੀਂ ਹੋਣਗੀ।
ਅੱਛਾ।
ਇਹ ਮੇਰੀ ਹੱਥ ਬੰਨ੍ਹ ਕੇ ਬੇਨਤੀ, ਮੁੜ ਕੇ ਅਗਲਾ ਵੀ ਪਹੁੰਚ ਕਿਹਾ ਸੀ।
ਅੱਛਾ, ਅੱਛਾ।
ਪਹੁੰਚ ਚਾਰੇ ਨਗਾਂ ਦੀ ਹੋਊਗੀ।
ਅੱਛਾ।
ਕੱਲੀ ਦੀ ਨਹੀਂ ਹੋਣਗੀ।
ਠੀਕ ਹੈ।
ਹਾਂਜੀ ਬਾਈ।
ਦੋਸਤੋ, ਜੇ ਤੁਸੀਂ ਚਾਰੇ ਨਗ ਇਕੱਠੇ ਖਰੀਦਣੇ ਆ ਤਾਂ 100 ਕਿਲੋਮੀਟਰ ਦੇ ਘੇਰੇ ਦੇ ਵਿੱਚ ਪਹੁੰਚ ਫ੍ਰੀ ਹੋ ਜਾਣੀ ਆ। ਪਹਿਲੇ ਨੰਬਰ ਤੇ ਗਾਂ ਇਹ ਗਾਂ ਤੁਹਾਨੂੰ ਦਿਖਾਈ ਆ, ਬਾਕੀ ਰੇਟ ਦੱਸਤਾ, ਜਿਹੜੇ ਕਿਸੇ ਵੀਰ ਭਰਾ ਨੂੰ ਪਸੰਦ ਆਵੇ ਬਾਕੀ ਤਸੱਲੀ ਕਰ ਲਿਓ। ਤੇ ਦੂਜੇ ਨੰਬਰ ਤੇ ਬਾਈ ਝੋਟੀ ਆ ਗਈ ਆਪਣੇ ਕੋਲ ਨੀਲੀ ਰਾਵੀ, ਇਹ ਵੀ ਆਪਣੀ ਪੰਜਾਬ ਦੀ ਹੈ ਨਾ।
ਹਾਂਜੀ ਬਾਈ ਜੀ। ਹਾਂਜੀ ਹਾਂਜੀ, ਲੋਕਲ ਲਈ ਹੈ ਜੀ।
ਠੀਕ ਹੈ, ਗੋਲ ਸਿੰਗ ਦੀ ਹੋਊਗੀ ਦੋਸਤੋ, ਝੋਟੀ ਸੁਨੱਖੀ ਹੈ, ਥੋੜਾ ਜਿਹਾ weight ਹੋਰ ਵਧਾ ਗਈ ਤੇ ਝੋਟੀ ਆਸ ਲੱਗਣ ਵਾਲੀ ਹੈ। ਕਿੰਨੇ ਟਾਈਮ ਦੀ ਹੋਊਗੀ ਬਾਈ ਇਹ?
ਇਹ 2.25 ਸਾਲ ਦੇ ਲਗਭਗ ਹੈ ਜੀ।
ਅੱਛਾ, 2.25 ਸਾਲ ਦੀ ਹੈ।
ਹਾਂਜੀ, ਮੂੰਹੋਂ ਦੋ ਦੰਦ ਆ ਜੀ।
ਅੱਛਾ, ਦੋਂਦੀ ਹੋਊਗੀ।
ਹਾਂਜੀ ਬਾਈ ਜੀ।
ਠੀਕ ਹੈ ਦੋਸਤੋ, ਮਾਰਕਿੰਗ ਸਾਰੀ ਹੋਊਗੀ, ਅੱਖਾਂ ਉੱਖਾਂ ਦੇ ਵਿੱਚ ਪ੍ਰੋਪਰ ਨਿਸ਼ਾਨ ਹੋਣਗੇ। ਝੋਟੀ ਸੁਨੱਖੀ ਹੈ, ਇਹਦਾ ਕੱਦ ਕਾਠ ਤੇ weight ਸਹੀ ਹੈ ਤੇ ਰੰਗ ਵੀ ਸੋਹਣਾ। ਬਸ ਠੀਕ ਹੈ ਬਾਈ, ਮੋੜ ਲਿਆ। ਮਾਰਕਿੰਗ ਪ੍ਰੋਪਰ ਸਾਰੀ ਹੋਊਗੀ।
ਕੱਦੋਂ ਪੂਰੀ ਹੈ ਜੀ ਤੇ ਦੋ ਗੱਟੇ ਪਾ ਕੇ ਗੱਭਣ ਹੋ ਜੂਗੀ ਜੀ।
ਹਾਂਜੀ, ਹਾਂ, ਬਾਕੀ ਥੋੜੀ ਜਿਹੀ ਮੈਨੂੰ ਲੱਗਦਾ ਵੀ weight ਦੀ ਲੋੜ ਆ। ਕੱਦ ਠੀਕ ਹੈ ਦੋਸਤੋ, weight ਥੋੜਾ ਜਿਹਾ ਹੋਰ ਵੱਧ ਗਿਆ ਤੇ ਝੋਟੀ ਇਹ ਦੋਸਤੋ ਗੱਭਣ ਹੋ ਜਾਣੀ ਹੈ। ਇਹ ਦੂਜੇ ਨੰਬਰ ਵਾਲੀ ਝੋਟੀ ਤੁਹਾਨੂੰ ਨੀਲੀ ਰਾਵੀ ਦਿਖਾ ਰਿਹਾ। ਥਣ ਥੁਣ ਸਾਫ ਸੁਥਰੇ ਹੋਣਗੇ, ਸਾਰੇ ਨਗਾਂ ਦੀ ਤੁਹਾਨੂੰ ਤਸੱਲੀ ਕਰਾਊਂਗਾ। ਥਣ ਝੋਲੀ ਇਸ ਕੱਟੀ ਦੀ ਵੀ ਦੋਸਤੋ ਚੰਗੀ ਹੋਊਗੀ ਤੇ ਬਾਕੀ ਹਾਂ ਮਾਰਕਿੰਗ, ਹਾਂਜੀ ਠੀਕ ਹੈ, ਮਾਰਕਿੰਗ ਦੋਸਤੋ ਪ੍ਰੋਪਰ ਹੋਊਗੀ।
ਥਣਾਂ ਦੀ ਵਿੱਥੀ ਬਹੁਤ ਆ ਜੀ, ਬਹੁਤ ਜ਼ਿਆਦਾ ਵਿੱਥੀ ਆ ਜੀ। ਲੈ ਹਾਂਜੀ,
ਰੇਟ ਬਾਈ ਕੀ ਹੋਊਗਾ ਇਹਦਾ?
ਇਹਦਾ 50,000 ਰੁਪਇਆ ਜੀ।
50,000।
ਹਾਂਜੀ ਬਾਈ, ਵਿੱਚੋਂ ਮਾਨਤਾਨ ਕਰਾਂਗੇ ਕੋਈ ਨੀ ਜਿਹੜਾ ਆਏਗਾ।
ਠੀਕ ਹੈ ਦੋਸਤੋ, ਠੀਕ ਹੈ ਦੋਸਤੋ, 50,000 ਰੇਟ ਇਹ ਨੀਲੀ ਰਾਵੀ ਨਸਲ ਵਾਲੀ ਝੋਟੀ ਦਾ। ਰੇਟ ਦੇ ਵਿੱਚੋਂ ਮਾਨਤਾਨ ਹੋਊਗਾ, ਜਿਹੜੇ ਕਿਸੇ ਵੀਰ ਭਰਾ ਨੂੰ ਪਸੰਦ ਆਵੇ ਬਾਕੀ ਤਸੱਲੀ ਕਰ ਲਿਓ। ਦੋ ਨਗ ਰਹਿ ਗਏ ਜਿਹੜੇ ਹਰਿਆਣੇ ਚੋਂ ਆਏ ਆਪਣੇ ਕੋਲ।
ਹਾਂਜੀ ਬਾਈ ਜੀ।
ਇਧਰਲੇ ਪਾਸੇ ਜਿਹੜੀ ਝੋਟੀ ਖੜੀ ਆ, ਇਹ ਕੀ ਡਿਟੇਲ ਹੈ ਇਹਦੀ, ਕਿੰਨੇ ਟਾਈਮ ਦੀ ਹੋਊਗੀ?
ਹਾਂਜੀ ਬਾਈ ਜੀ, ਇਹ ਸੀਮਨ ਦੇ ਲੱਗੇ ਨੂੰ 50 ਦਿਨ ਹੋ ਗਏ ਜੀ।
ਸੀਮਨ ਲੱਗ ਗਿਆ ਕਿ ਨਹੀਂ ਹਜੇ? ਅੱਛਾ, 50 ਦਿਨ।
ਜਿੱਥੋਂ ਆਪਾਂ ਲਈ ਆ ਉਹ ਗੱਲ ਦੀ ਗਾਰੰਟੀ ਦਿੰਦੇ ਸੀ 50 ਦਿਨ ਹੋ ਗਿਆ।
ਅੱਛਾ,
ਮੇਰਾ ਵੀਰ ਭਰਾ ਜਿਹਨੇ ਵੀ ਲਿਜਾਣੀ ਆ ਉਹ 10 ਦਿਨ ਵੇਟ ਕਰ ਲੈ, ਚੈੱਕ ਕਰਾ ਸਕਦਾ ਆਪਦੀ 2 ਮਹੀਨੇ ਦੇ, ਪੂਰੇ 50 ਦਿਨਾਂ ਦੀ ਇਸ ਟਾਈਮ ਗੱਭਣ ਆ ਜੀ।
ਹਾਂ ਠੀਕ, 2 ਮਹੀਨਿਆਂ ਦੀ ਹੋ ਜੂਗੀ ਨਾ। ਠੀਕ ਹੈ, ਤੇ ਮੰਨ ਕੇ ਚੱਲ ਵੀ ਉਧਰੋਂ ਸੀਮਨ ਉਧਰੋਂ ਹੀ ਲੱਗਿਆ ਹੋਇਆ ਹੈ।
ਹਾਂਜੀ ਬਾਈ ਜੀ। ਹਾਂਜੀ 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 ਬਾਈ, ਜਿੰਨਾਂ ਤੋਂ ਆਪਾਂ ਲਈ ਆ ਉਹਨਾਂ ਨੇ ਇਹ ਗੱਲ ਦੀ ਪੂਰੀ ਤਸੱਲੀ ਦਿੱਤੀ ਆ।
ਠੀਕ ਹੈ, ਹਾਂ ਹਾਂ ਹਾਂ, ਠੀਕ ਹੈ।
ਇਹ ਆਪਾਂ ਕੋਲੋਂ ਨਹੀਂ ਕਹਿੰਦੇ, ਵੀਰ ਭਰਾ ਜਿਹੜਾ ਵੀ ਲਿਆਊਗਾ 10 ਦਿਨਾਂ ਨੂੰ ਆਪਦੀ ਚੈੱਕ ਕਰਾ ਲੈ।
ਹੂੰ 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 ਮੰਨ ਕੇ ਚੱਲ ਵੀ ਹੁਣ ਖਾਲੀ ਸਮਝ ਕੇ ਸੌਦਾ ਕਰੇ ਕੋਈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ,
ਬਾਕੀ ਉਹ ਨਾ ਕਈ ਵਾਰ ਵੀ ਬੰਦਾ ਜਾਣ ਸਾਰ ਝੋਟੀ ਨੂੰ ਗੁੜ ਗਰ ਪਾ ਆਂਦਾ, ਉਹ 10-20 ਦਿਨ ਵੇਟ ਕਰੇ ਮਾੜਾ।
ਹਾਂ ਹਾਂ ਹਾਂ, ਠੀਕ ਹੈ ਦੋਸਤੋ, ਵੈਸੇ ਝੋਟੀ ਸੁਨੱਖੀ ਹੈ ਬਈ।
ਹਾਂਜੀ,
ਉਮਰੋਂ ਕਿੰਨੀ ਕੁ ਹੋਊਗੀ ਇਹ?
ਦੋ ਦੰਦ ਆ ਜੀ।
ਦੋ ਦੰਦ ਹੈ।
ਹਾਂਜੀ,
ਮੰਨ ਕੇ ਚੱਲੋ ਵੀ 2.25 ਸਾਲ 2.5 ਸਾਲ ਦੇ ਘੇਰੇ ਦੇ ਵਿੱਚ ਝੋਟੀ ਦੀ ਉਮਰ ਹੈ।
ਘੇਰੇ ਦੇ ਵਿੱਚ ਆ। ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਗੋਲ ਸਿੰਗ ਦੀ ਹੋਊਗੀ, ਵੈਸੇ ਢਾਂਚਾ ਇਸ ਝੋਟੀ ਦਾ ਵੀ ਸੋਹਣਾ। ਦੋਸਤੋ ਬਾਈ ਦੇ ਦੱਸਣ ਮੁਤਾਬਕ ਇਹ 50 ਦਿਨ ਹੋ ਗਏ ਝੋਟੀ ਨੂੰ ਸੀਮਨ ਲੱਗੇ ਨੂੰ। ਠੀਕ ਹੈ ਜੀ, ਹੋਰ 10 ਕੁ ਦਿਨ ਠਹਿਰ ਕੇ ਝੋਟੀ ਨੂੰ ਚੈੱਕ ਕਰਵਾ ਸਕਦੇ ਹੋ। ਵੈਸੇ ਇੱਥੇ ਤੁਸੀਂ ਖਾਲੀ ਦਾ ਹੀ ਸੌਦਾ ਕਰਨਾ।
ਬਾਕੀ ਥਣਾਂ ਦੀ ਬਿੱਥੀ ਬੜੀ ਚੰਗੀ ਝੋਲੀ, ਠੰਡੀ ਬੜੀ ਹੈ।
ਹਾਂ ਹਾਂ, ਬਾਕੀ ਥਣ ਥੁਣ ਸਾਫ ਆ ਦੋਸਤੋ। ਠੀਕ ਹੈ, ਥਣ ਵੀ ਬਿਲਕੁਲ ਬਰਾਬਰ ਦੇ ਹੋਣਗੇ। ਬਾਕੀ ਬਿਲਕੁਲ ਠੰਡੇ ਸੁਭਾਅ ਦੀ ਇਹ ਝੋਟੀ ਹੈ।
ਲੈ ਲੱਤ ਚੱਕੂਗੀ, ਇਹਦੇ ਹੱਥ ਮਾਰੋਗੀ।
ਠੀਕ ਹੈ, ਹਾਂ ਬਿਲਕੁਲ ਠੰਡੇ ਸੁਭਾਅ ਦੀ ਝੋਟੀ ਹੋਊਗੀ, ਇਹ ਤੀਜੇ ਨੰਬਰ ਵਾਲੀ ਆ। ਠੀਕ ਹੈ, ਤੇ ਰੇਟ ਬਾਈ ਕੀ ਹੋਊਗਾ ਇਹਦਾ?
ਇਹ ਰੇਟ 65,000 ਰੁਪਏ ਜੀ।
65,000।
ਹਾਂਜੀ ਬਾਈ।
ਠੀਕ ਹੈ ਦੋਸਤੋ, 65,000 ਰੇਟ ਇਹ ਤੀਜੇ ਨੰਬਰ ਵਾਲੀ ਝੋਟੀ ਦਾ।
ਸਿੰਗੀ ਸੁੰਗੀ ਕਿਸੇ ਸਿੰਗ ਕਿਸੇ ਦੇ ਰੇਤੀ ਵੀ ਨਹੀਂ ਵੱਜੀਗੀ ਤਿੰਨਾਂ ਦੇ ਨਜ਼ਰਾਂ ਦੀ, ਬਿਲਕੁਲ ਕੁਦਰਤੀ ਸਿੰਗ ਹੈ ਜੀ।
ਹਾਂਜੀ, ਅੱਛਾ ਇਹ ਠੀਕ ਹੈ ਦੋਸਤੋ, ਆ ਚੈੱਕ ਕਰ ਸਕਦੇ ਹੋ, ਸਿੰਗ ਕੋਈ ਵੀ ਐ ਨਹੀਂ ਹੈਗਾ ਵੀ ਬਣੇ ਹੋਣਗੇ ਇਹਨਾਂ ਦੇ ਆਪ ਦੇ ਸਿੰਗ ਓਰੀਜਨਲ ਸਿੰਗ ਆ।
ਹਾਂਜੀ ਹਾਂਜੀ।
ਠੀਕ ਹੈ, ਇਹ ਦੋਸਤੋ ਤੀਜੇ ਨੰਬਰ ਵਾਲੀ ਝੋਟੀ ਦਿਖਾਈ ਹੈ, 65,000 ਰੇਟ। ਤੇ ਇੱਕ ਦੋਸਤੋ ਲਾਸਟ ਵਾਲੀ ਕੱਟੀ ਤੁਹਾਨੂੰ ਦਿਖਾਉਣਾ, ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ। ਕਰਮ ਵਾਲੀ ਦਾ ਬੜਾ ਸੋਹਣਾ ਇਹਦਾ ਰੰਗ ਆ।
ਇਹ ਦੰਦੋਂ ਖੀਰੀ ਆ ਬਾਈ ਤੇ 1.75 ਸਾਲ ਦੇ ਘੇਰੇ ਦੇ ਵਿੱਚ ਆ ਝੋਟੀ ਇਹ।
ਹਾਂ, ਅੱਛਾ, 1.75 ਸਾਲ ਦੇ। ਲੈ ਆ ਬਾਈ, ਦੋਸਤੋ, ਸਿੰਗ ਸੁੰਗ ਇਸ ਝੋਟੀ ਦੇ ਵੀ ਚੈੱਕ ਕਰੋ, ਰੰਗ ਬਿਲਕੁਲ ਬਲੈਕ ਹੋਊਗਾ ਜੀ, ਠੀਕ ਹੈ, ਬਿਲਕੁਲ ਕਾਲਾ ਰੰਗ ਇਸ ਝੋਟੀ ਦਾ।
ਹਾਂਜੀ ਬਾਈ।
1.75 ਸਾਲ ਉਮਰ ਤੇ ਉਮਰ ਦੇ ਹਿਸਾਬ ਨਾਲ ਕੱਦ ਕਾਠ ਤੇ ਗਰੋਥ ਝੋਟੀ ਦੀ ਚੰਗੀ ਹੈ। ਬਸ ਠੀਕ ਹੈ ਬਾਈ, ਮੋੜ ਲਿਆ, ਮੋੜ ਲਿਆ। ਬਿਲਕੁਲ ਬਲੈਕ
ਸਿੰਗ ਬਾਈ ਜੀ, ਅਗਲਾ ਕਹਿੰਦਾ ਰੁਪਈਆ ਦੇ ਦੇ, ਧੇਲੀ ਵੀ ਲੰਘਣੀ।
ਹਾਂ, ਸਿੰਗ ਸੋਹਣੇ ਆ ਝੋਟੀ ਦੇ ਦੋਸਤੋ, ਬਿਲਕੁਲ ਹੀ ਨੇੜਿਓਂ ਗੋਲ ਕੀਤੇ ਹੋਏ ਝੋਟੀ ਦੇ ਸਿੰਗ ਹੈ। ਝੋਟੀ ਇਹ ਵੀ ਬਿਲਕੁਲ ਠੰਡੇ ਸੁਭਾਅ ਦੀ ਹੋਊਗੀ। ਮਗਰੋਂ ਪੁੜੇ ਪਾੜੇ ਦੇਖੋ ਝੋਟੀ ਦੇ, ਬਿਲਕੁਲ ਚੜਾਈ ਦੇ ਵਿੱਚ ਹੋਣਗੇ ਤੇ ਗੋਲ ਪਿੱਛੇ ਦੀ ਝੋਟੀ ਹੈ ਇਹ। ਵੈਸੇ ਢਾਂਚਾ ਸੋਹਣਾ, ਰੰਗ ਰੁੰਗ ਸੋਹਣਾ ਦੋਸਤੋ ਝੋਟੀ ਦਾ, ਬਾਕੀ ਕਿਸੇ ਪਾਸਿਓਂ ਨਹੀਂ ਖੁੰਝੀ ਰੰਗ।
ਚਾਰ ਹੀ ਥਣ ਹੋਣਗੇ, ਪੰਜਵੇਂ ਫੋੜ ਛਾਂਗ ਕੋਈ ਹੈ ਨਹੀਂ ਇਹਨਾਂ ਚਾਰਾਂ ਤਿੰਨਾਂ ਝੋਟੀਆਂ ਦੇ।
ਠੀਕ ਹੈ, ਥਣ ਦੋਸਤੋ। ਅੱਛਾ ਠੀਕ ਹੈ, ਥਣ ਥੁਣ ਦੇਖ ਸਕਦੇ ਹੋ ਦੋਸਤੋ, ਚਾਰ ਵਧੀਆ ਥਣ ਹੋਣਗੇ ਜੀ।
ਕੱਲਾ ਕੱਲਾ ਸਪੇਸ ਤੇ ਥਣ ਲੱਗਿਆ ਬਾਈ।
ਠੀਕ ਹੈ, ਤੇ ਬਾਕੀ ਸਿੰਗਾਂ ਸੁੰਗਾਂ ਦੀ ਵੀ ਝੋਟੀ ਸੋਹਣੀ ਹੈ।
ਸਿੰਗਾਂ ਵੀ ਅਗਲਾ ਕਹਿੰਦਾ ਫਰੰਟ ਫਰੰਟ ਹੀ ਆ ਕੱਟੀ ਦਾ।
ਸੁਨੱਖੀ ਹੈ ਸਾਰੀ। ਹਾਂ, ਸੁਨੱਖੀ ਹੈ ਕੱਟੀ ਦੋਸਤੋ ਸਾਰੀ ਇਹ। ਤੇ ਇਹਦਾ ਰੇਟ ਕੀ ਹੋਊਗਾ ਬਾਈ?
ਇਹਦਾ ਰੇਟ 60,000 ਰੁਪਇਆ ਜੀ।
60,000।
ਹਾਂਜੀ ਬਾਈ।
ਠੀਕ ਹੈ ਦੋਸਤੋ, 60,000 ਰੇਟ ਇਹ ਚੌਥੇ ਨੰਬਰ ਵਾਲੀ ਝੋਟੀ ਦਾ। ਬਾਕੀ ਸੁਨੱਖੀ ਹੈ ਝੋਟੀ, ਨਗ ਦੋਸਤੋ ਸਾਰੇ ਸਾਫ ਸੁਥਰੇ ਹੋਣਗੇ। ਰੇਟ ਤੁਹਾਨੂੰ ਸਾਰੇ ਨਗਾਂ ਦੇ ਦੱਸਤਾ, ਜਿਹੜੇ ਕਿਸੇ ਵੀਰ ਭਰਾ ਨੂੰ ਇਕੱਠੇ ਨਗ ਪਸੰਦ ਆਵੇ ਤਾਂ ਤੁਹਾਡੀ ਪਹੁੰਚ ਫ੍ਰੀ ਹੋ ਜਾਣੀ ਹੈ, ਠੀਕ ਹੈ ਜੀ। ਤੇ ਜੇ ਇੱਕ ਇੱਕ ਕਰਕੇ ਨਗ ਲੈਣਾ ਤੁਸੀਂ ਉਸ ਹਿਸਾਬ ਨਾਲ ਬਾਈ ਨਾਲ ਗੱਲਬਾਤ ਕਰ ਲਿਓ।
ਬਾਕੀ ਕੋਈ ਆਵੇ, ਆਪਦੀ ਨਿਰਖ ਪਰਖ ਕਰਕੇ ਤਸੱਲੀ ਕਰਕੇ ਲਿਆਵੇ।
ਹਾਂਜੀ, ਠੀਕ ਹੈ।
ਹਾਂਜੀ ਬਾਈ।
ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਜੀ।